Punjab Cabinet ਦੀ ਮੀਟਿੰਗ ਦੇ ਵਿੱਚ ਕੁਝ ਲੋਕ ਪੱਖੀ ਅਹਿਮ ਫੈਸਲੇ ਜਿਹੜੇ ਨੇ ਲਏ ਗਏ ਨੇ। ਦਾ ਪੰਜਾਬ ਯੂਨੀਫਾਈਡ ਬਿਲਡਿੰਗ ਨਿਯਮ ਜਿਹੜਾ ਦੋ ਹਜ਼ਾਰ ਪੱਚੀ, ਉਹਨੂੰ ਪ੍ਰਵਾਨਗੀ ਦਿੱਤੀ ਗਈ ਹੈ। ਇਸ ਐਕਟ ਤਹਿਤ ਘੱਟ ਉਚਾਈ ਵਾਲੀਆਂ ਜਿਹੜੀਆਂ ਬਿਲਡਿੰਗਾਂ ਨੇ, ਪੰਦਰਾਂ ਮੀਟਰ ਤੋਂ ਵਧਾ ਕੇ ਉਹਨੂੰ ਇੱਕੀ ਮੀਟਰ ਤੱਕ ਕੀਤਾ ਗਿਆ ਤੇ ਉਹਦੇ ਵਾਸਤੇ ਸੈਲਫ ਸਰਟੀਫਿਕੇਸ਼ਨ ਹੋਊਗੀ। ਗਰਾਊਂਡ ਕਵਰੇਜ ਵੀ ਵਧਾਈ ਗਈ ਹੈ। ਸੌ ਮੀਟਰ ਦਾ ਜਿਹੜਾ, ਘੱਟੋ ਘੱਟ ਸੌ ਮੀਟਰ ਦਾ ਜਿਹੜਾ ਪਲਾਟ ਹੈ, ਉਹਦੇ 'ਚ ਗਰਾਊਂਡ, ਪਾਰਕਿੰਗ, ਸੈਟਬੈਕ ਤੇ ਖੁੱਲੀ ਜਗ੍ਹਾ ਦੇ ਜਿਹੜੇ ਨਿਯਮ ਨੇ, ਉਹਨਾਂ 'ਚ ਢਿੱਲ ਦਿੱਤੀ ਗਈ ਹੈ। ਸਬ ਤਹਿਸੀਲ ਜਿਹੜੀ ਹੈ ਲੁਧਿਆਣਾ ਨਾਰਥ ਬਣਾਈ ਜਾ ਰਹੀ ਹੈ, ਜਿੱਥੇ ਇੱਕ ਨਾਇਬ ਤਹਿਸੀਲਦਾਰ ਬੈਠਿਆ ਕਰਨਗੇ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਆਪਣੇ ਕੰਮ ਕਰਾਉਣ ਦੇ ਵਿੱਚ ਸੌਖ ਹੋ ਜੇ। ਚਾਰ ਪਟਵਾਰ ਸੈਕਟਰ ਨੇ, ਇੱਕ ਕਾਨੂੰਗੋ ਸੈਕਟਰ ਹੈ ਤੇ ਸੱਤ ਤੋਂ ਅੱਠ ਪਿੰਡ ਨੇ। ਬਰਨਾਲਾ ਜਿਹੜੀ ਨਗਰ ਕੌਂਸਲ ਹੈ, ਉਹਨੂੰ ਨਗਰ ਨਿਗਮ ਵਜੋਂ, ਕਾਰਪੋਰੇਸ਼ਨ ਵਜੋਂ ਅਪਗ੍ਰੇਡ ਕੀਤਾ ਗਿਆ। ਪੰਜਾਬ ਸਪੋਰਟਸ ਮੈਡੀਕਲ ਕੇਡਰ ਦੀਆਂ ਚੌਦਾਂ ਗਰੁੱਪ ਏ ਦੀਆਂ, ਸੋਲਾਂ ਗਰੁੱਪ ਬੀ ਦੀਆਂ, ਅੱਸੀ ਗਰੁੱਪ ਸੀ ਦੀਆਂ, ਲਗਭਗ ਸੌ ਨਵੀਆਂ ਪੋਸਟਾਂ ਕ੍ਰੀਏਟ ਕੀਤੀਆਂ ਗਈਆਂ ਸਪੋਰਟਸ ਮੈਡੀਸਨ ਨਾਲ ਰਿਲੇਟਡ। ਡੇਰਾਬੱਸੀ ਦੇ ਵਿੱਚ ਸੌ ਬੈੱਡ ਦਾ ਈਐਸਆਈ ਹਸਪੀਟਲ ਜਿਹੜਾ ਉਹ ਖੋਲ੍ਹਣ ਦੀ ਪ੍ਰਵਾਨਗੀ ਦਿੱਤੀ ਗਈ ਹੈ। ਰੀਹੈਬ ਸੈਂਟਰ ਨੇ, ਨਸ਼ਾ ਮੁਕਤੀ ਕੇਂਦਰ ਨੇ, ਉਹਨਾਂ ਦਾ ਜਿਹੜਾ ਰੂਲਸ ਐਂਡ ਰੈਗੂਲੇਸ਼ਨ ਨੇ, ਉਹਨਾਂ ਦੇ ਵਿੱਚ ਸੋਧ ਕੀਤੀ ਗਈ ਹੈ। ਕਿਸੇ ਕੋਲ ਵੀਹ ਵੀ ਨੇ ਪ੍ਰਾਈਵੇਟ, ਕਿਸੇ ਕੋਲ ਬਾਈ, ਇੱਕੀ ਵੀ ਨੇ। ਇੱਕ ਤਾਂ ਪੰਜ ਤੇ ਲਿਆ ਲਿਆਂਦਾ ਜਾਊਗਾ ਉਹਨੂੰ। ਬਾਇਓਮੀਟ੍ਰਿਕ ਹਾਜ਼ਰੀਆਂ ਲੱਗਣਗੀਆਂ। ਜਿਹੜੀ ਉੱਥੇ ਦਵਾਈ ਦਿੱਤੀ ਜਾਂਦੀ ਹੈ, ਉਸ ਦਵਾਈ ਦੀ ਚੈੱਕਅਪ, ਉਸ ਦਵਾਈ ਦਾ ਸਰਟੀਫਿਕੇਸ਼ਨ, ਡਿਸਟ੍ਰੀਬਿਊਸ਼ਨ, ਉਹ ਸਾਰੀ ਸਰਕਾਰ ਦੇ ਦੇਖ ਰੇਖ 'ਚ ਹੋਊਗੀ। ਜਿਹੜੀ ਖਰੜ ਦੀ ਸਾਡੀ ਲੈਬ ਹੈ, ਉੱਥੋਂ ਇਹ ਸਾਰਾ ਆਪਰੇਟ ਹੋਊਗਾ। ਇੰਡਸਟਰੀ ਦੀ ਡਿਮਾਂਡ ਸੀਗੀ, ਉਹ 'ਚ ਬੈਂਕਿੰਗ ਦੇ ਵਿੱਚ ਪੰਜ ਲੱਖ ਦੀ ਕੈਪਿੰਗ ਕੀਤੀ ਹੈ। ਈਜ਼ ਟੂ ਬਿਜ਼ਨਸ ਜਿਹੜਾ ਉਹ ਉਹਦੇ ਵਿੱਚ ਨੰਬਰ ਵਨ ਤੇ ਪੰਜਾਬ ਆਉਂਦਾ ਹੈ ਇਸ ਵਕਤ। ਕੰਮ ਕਰਨ ਦੇ ਵਿੱਚ ਜਾਂ ਵਪਾਰ ਕਰਨ ਦੇ ਵਿੱਚ ਸੌਖਾ ਹੀ, ਕੰਪਲਿਕੇਸ਼ਨਸ ਨੇ ਜਾਂ ਜਿਹੜੀਆਂ ਦਫ਼ਤਰੀ ਖੱਜਲ ਖੁਆਰੀਆਂ ਨੇ, ਉਹ ਘਟਾਈਆਂ ਜਾ ਸਕਣ। ਸੋ ਇਹ ਅੱਜ ਫੈਸਲੇ ਜਿਹੜੇ ਨੇ ਉਹ ਕੈਬਨਿਟ ਦੇ ਵਿੱਚ ਹੋਏ।